ਪਰ ਕਿਸੇ ਜਗ੍ਹਾ ਦੇ ਉੱਤੇ ਇਸ ਤਰੀਕੇ ਦੇ ਨਾਲ ਇਉਂ ਯੋਜਨਾਬੱਧ ਤਰੀਕੇ ਦੇ ਨਾਲ ਨਸ਼ੇ ਦੇ ਖਿਲਾਫ ਲੜਾਈ ਨਹੀਂ ਲੜੀ ਜਾ ਰਹੀ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਲੜਾਈ ਲੜ ਰਹੀ ਹੈ 60000 ਦੇ ਕਰੀਬ ਨੌਕਰੀਆਂ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੂੰ ਦਿੱਤੀਆਂ ਨੇ ਇੱਕ ਸਿੰਗਲ ਜਗ੍ਹਾ ਦੇ ਉੱਤੇ ਕਿਤੋਂ ਇਹ ਨਹੀਂ ਆਇਆ ਕਿ ਕਿਸੇ ਨੇ ਕੋਈ ਸਿਫਾਰਿਸ਼ ਦੇ ਨਾਲ ਨੌਕਰੀ ਲਈ ਹੋਵੇ ਜਾਂ ਫਿਰ ਉਹਨੇ ਪੈਸੇ ਦੇ ਕੇ ਨੌਕਰੀ ਲਈ ਹੋਵੇ ਪਹਿਲਾ ਹੁੰਦਾ ਇਹ ਸੀਗਾ ਵੋਟਾ ਅਨਾਉਂਸਮੈਂਟ ਕੋਈ ਤੇ ਨਾਲ ਦੇ ਨਾਲ ਨੌਕਰੀਆਂ ਦਾ ਐਲਾਨ ਹੋ ਜਾਂਦਾ ਸੀ ਉਹ ਅਦਾਲਤਾਂ ਦੇ ਵਿੱਚ ਚੈਲੰਜ ਹੋ ਜਾਂਦਾ ਸੀ ਕੋਈ ਜਿੰਨੀਆਂ ਨੌਕਰੀਆਂ ਦਿੱਤੀਆਂ ਨੇ ਕੋਈ ਇੱਕ ਸਿੰਗਲ ਵੀ ਨੌਕਰੀ ਜਿਹੜੀ ਆ ਉਹ ਅਦਾਲਤ ਦੇ ਵਿੱਚ ਚੈਲੰਜ ਨਹੀਂ ਹੋਈ ਕਿਉਂਕਿ ਇਮਾਨਦਾਰੀ ਦੇ ਨਾਲ ਕੰਮ ਕੀਤੇ ਨੇ ਮੁੱਖ ਮੰਤਰੀ ਸਾਹਿਬ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੋਂ ਕੱਲ ਹੀ ਪਰਤੇ ਨੇ ਆ ਕੇ ਉਹਨਾਂ ਨੇ ਜਿੰਨਾਂ ਕੰਪਨੀਆਂ ਦੇ ਨਾਲ ਉਹਨਾਂ ਦੇ ਟਾਇਰ ਨੇ ਗੱਲਬਾਤ ਹੋਈ ਆ ਉਹ ਇਨਵੈਸਟ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਆਉਣਗੀਆਂ ਤੇ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਆ ਉਹਨੂੰ ਇੱਕ ਨਵਾਂ ਵਧੀਆ ਹੰਗਾਰਾ ਮਿਲੇਗਾ ਕਿਉਂਕਿ ਇਹ ਚੋਣਾ ਪਿੰਡਾਂ ਦੇ ਨਾਲ ਜ਼ਿਆਦਾ ਸਬੰਧਤ ਨੇ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਪਰਚਾ ਕਲਚਰ ਨੂੰ ਖਤਮ ਕਰਨ ਦੇ ਵਿੱਚ ਲਗਭਗ ਜਿਹੜਾ ਉਹ ਸਫਲ ਹੋਈ ਹੈ ਔਰ ਅਸੀਂ ਪਿੰਡਾਂ ਦੇ ਵਿੱਚੋਂ ਦੁਸ਼ਮਣੀਆਂ ਖਤਮ ਕੀਤੀਆਂ ਨੇ ਪਰਚਾ ਕਲਚਰ ਖਤਮ ਕਰਕੇ ਅਸੀਂ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਨਹੀਂ ਕਰਵਾਏ ਨਹੀਂ ਤਾਂ ਤੁਹਾਡੇ ਇਸ ਏਰੀਏ ਦੇ ਵਿੱਚ ਕੀ ਕੁਝ ਹੁੰਦਾ ਰਿਹਾ ਉਹ ਕਿਸੇ ਤੋਂ ਭੁੱਲਿਆ ਨਹੀਂ ਕੋਲਿਆਂ ਵਾਲੀ ਪੁਰਾਦੇ ਵੇੜੇ ਤੁਹਾਨੂੰ ਯਾਦ ਹੋਣਾ ਹੈ ਪੁਲਿਸ ਦੇ ਵਿੱਚ ਭਰਤੀ ਵੀ ਹੋ ਗਈ ਸੀ ਵਰਦੀਆਂ ਪਾਉਣੀਆਂ ਬਾਕੀ ਸੀ ਉਹ ਨਾਮ ਵਾਪਸ ਲੈ ਲਏ ਗਏ ਇਸ ਕਰਕੇ ਕਿਉਂਕਿ ਕੋਈ ਵਿਰੋਧੀ ਧਿਰ ਦੇ ਜਿਹੜੀ ਵਿਰੋਧੀ ਪਾਰਟੀ ਸੀ ਉਹਨਾਂ ਦੇ ਜਿਹੜੇ ਕੁਝ ਵਲੰਟੀਅਰ ਉਹਨਾਂ ਦੀ ਭਰਤੀ ਹੋ ਗਈ ਸੀ ਉਹਨਾਂ ਦੇ ਕਹਿਣਾ ਸੀ ਇਹਦੇ ਵਿੱਚ ਸਿਰਫ ਸਾਡੇ ਜਿਹੜੇ ਉਹ ਭਰਤੀ ਹੋਣੇ ਚਾਹੀਦੇ ਆ ਤੋਤੀ ਸਰਪੰਚ ਕਿਸੇ ਨੂੰ ਭੁੱਲਿਆ ਨਹੀਂ ਸਿਕੰਦਰ ਸਿੰਘ ਮਲੂਕਾ ਕਿਸੇ ਨੂੰ ਭੁੱਲੇ ਨਹੀਂ ਉਹ ਹੱਥੀ ਕੁੱਟਦੇ ਸਨ ਲੋਕਾਂ ਨੂੰ ਅਸੀਂ ਉਹ ਸਾਰਾ ਜਿਹੜਾ ਗੁੰਡਾ ਰਾਜ ਸੀ ਉਹਦੀ ਸਮਾਪਤੀ ਕੀਤੀ ਹੈ ਔਰ ਉਹਦੇ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੇ ਕੋਲੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਵਾਲੀਆਂ ਜਿਹੜੀਆਂ ਵੋਟਾਂ ਨੇ ਉਹ ਲੈਣ ਦੇ ਵਾਸਤੇ ਆਏ ਆ ਔਰ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਕਹਿ ਰਹੇ ਆ ਕਿ ਸਾਡੇ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਦਿਲਾ ਪਰਿਸ਼ਦ ਤੇ ਪੰਚਾਇਤ ਸੰਪਤੀ ਦੀਆਂ ਦਿੱਤੀਆਂ ਜਾਣ ਔਰ ਅਸੀਂ ਇਮਾਨਦਾਰੀ ਦੇ ਨਾਲ ਮਿਹਨਤ ਕਰ ਰਹੇ ਹਾਂ ਔਰ ਇਸ ਮਿਹਨਤ ਨੂੰ ਫਲ ਜਿਹੜਾ ਉਹ ਲੋਕਾਂ ਨੇ ਲਾਉਣਾ ਤੇ ਉਹ ਫਲ ਲਾਉਣਗੇ ਵੀ ਪੰਜਾਬ ਜਿਹੜਾ ਕਿ ਬੁਰੇ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਦੌਰਾਨ ਪਚੜ ਗਿਆ ਸੀ ਜਦੋਂ ਦੂਜੀਆਂ ਸਰਕਾਰਾਂ ਦੇ ਦੌਰਾਨ ਉਹ ਚਾਹੇ ਖੇਡਾਂ ਦਾ ਖੇਤਰ ਸੀ ਚਾਹੇ ਸਿੱਖਿਆ ਦਾ ਖੇਤਰ ਸੀ ਚਾਹੇ ਉਹ ਸਿਹਤ ਦਾ ਖੇਤਰ ਸੀ 3100 ਸਟੇਡੀਅਮ ਇਸ ਵੇਲੇ ਪੰਜਾਬ ਦੇ ਵਿੱਚ ਵਣ ਰਹੇ ਨੇ ਵੱਖ-ਵੱਖ ਤਾਮਾ ਦੇਤੇ ਵੱਖ-ਵੱਖ ਪਿੰਡਾਂ ਦੇ ਉੱਤੇ ਕਿਉਂਕਿ ਸਾਡਾ ਟੀਚਾ ਡਰੱਗ ਤੋਂ ਬੱਚਿਆਂ ਨੂੰ ਹਟਾ ਕੇ ਖੇਡਾਂ ਵਾਲੇ ਪਾਸੇ ਲਾਉਣਾ ਹੈ ਜਿਹੜੀ ਕੁੜੀਆਂ ਦੀ ਕ੍ਰਿਕਟ ਦੀ ਟੀਮ ਪਿਛਲੇ ਦਿਨਾਂ ਦੇ ਵਿੱਚ ਵਿਸ਼ਵ ਜੇਤੂ ਹੋ ਕੇ ਆਈ ਹੈ ਜਿਹੜੀਆਂ ਲੜਕੀਆਂ ਪੰਜਾਬ ਤੋਂ ਨੇ ਅੱਜ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਜਦੋਂ ਹਾਕੀ ਦੀ ਟੀਮ ਸਾਡੀ ਵਿਸ਼ਵ ਵਿਜੇਤਾ ਹੋ ਕੇ ਆਈ ਸੀ ਤਿੰਨਾਂ ਦਿਨਾਂ ਤੋਂ ਬਾਅਦ ਹੀ ਤਿੰਨਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਾਮੀ ਰਾਸ਼ੀ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਸੱਦ ਕੇ ਦਿੱਤੀ ਸੀ ਉਦੋਂ ਜਦੋਂ ਕਹੇ ਕੇਂਦਰ ਦੀ ਸਰਕਾਰ ਦੇ ਵੀ ਕੁਝ ਨਹੀਂ ਸੀ ਦਿੱਤਾ ਖੇਡਾਂ ਨੂੰ ਉਤਸ਼ਾਹਤ ਕਰਨ ਦੇ ਵਾਸਤੇ ਹਰ ਸੰਭਵ ਕੋਸ਼ਿਸ਼ ਜਿਹੜੀ ਆ ਉਹ ਅਸੀਂ ਕਰ ਰਹੇ ਆ ਸਭ ਤੋਂ ਵੱਡਾ ਜਿਹੜਾ ਸਨੇਹਾ ਮੈਂ ਇਹ ਹੀ ਦੇਣਾ ਚਾਹੁੰਨਾ ਕਿ ਅਸੀਂ ਪਿੰਡਾਂ ਦੇ ਵਿੱਚੋਂ ਪਰਚਾ ਕਲਚਰ ਖਤਮ ਕਰਕੇ ਪੰਜਾਬ ਦੇ ਵਿੱਚੋਂ ਪਰਚਾ ਕਲਚਰ ਖਤਮ ਕਰਕੇ ਪਿੰਡਾਂ ਦੀਆਂ ਦੁਸ਼ਮਣੀਆਂ ਜਿਹੜੀਆਂ ਉਹ ਘਟਾਉਣ ਦੇ ਵਿੱਚ ਸਫਲ ਹੋਏ ਆ ਔਰ ਇਸ ਚੀਜ਼ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਔਰ ਅਸੀਂ ਨਾ ਤਾਂ ਸਮਾਗਰਨਾਂ ਦੇ ਨਾਲ ਕਿਸੇ ਕਿਸਮ ਦੀ ਕੋਈ ਸਾਂਝ ਰੱਖਦੇ ਆ ਨਾ ਕਦੀ ਸਾਡੇ ਐਮਐਲਏ ਜਾਂ ਸਾਡੇ ਮੰਤਰੀ ਸਹਿਬਾਨ ਦੀ ਕੋਈ ਫੋਟੋ ਆਈ ਆ ਕਿਸੇ ਦੇ ਨਾਲ ਕਿਸੇ ਵੀ ਨਸ਼ਾ ਵੇਚਣ ਵਾਲੇ ਦੇ ਨਾਲ ਨਾ ਅਸੀਂ ਗੈਂਗਸਟਰਾਂ ਨੂੰ ਕਿਸੇ ਕਿਸਮ ਦੀ ਪਨਾਹ ਦਿੰਦੇ ਆ ਨਾ ਉਹਨਾਂ ਨੂੰ ਉਤਸ਼ਾਹਿਤ ਕਰਦੇ ਆ ਨਾ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਟਿਕਟਾਂ ਦਿੰਦੇ ਆ ਪੰਜਾਬ ਦੇ ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ ਉਹ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਹੋ ਰਹੀਆਂ ਵੋਟਾਂ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਣ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਤਾਂ ਕਿ ਸਰਕਾਰ ਦੀਆਂ ਨੀਹਾਂ ਜਿਹੜੀਆਂ ਉਹ ਮਜ਼ਬੂਤ ਹੋਣ ਔਰ ਇਹਨਾਂ ਦੇ ਵਿੱਚੋਂ ਹੀ ਸਾਨੂੰ ਭੜਕਦੀ ਜਿਹੜੀ ਲੀਡਰਸ਼ਿਪ ਹੈ ਉਹ ਮਿਲਣੀ ਹੈ ਔਰ ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜਿਹੜੀਆਂ ਉਹ ਟਿਕਟਾਂ ਦਿੱਤੀਆਂ ਨੇ ਕਿਸੇ ਟਾਈਮ ਪੰਜਾਬ ਦੇ ਵਿੱਚ ਪੁੱਤ ਭਤੀਜੇ ਸਾਲੇ ਜੀਜੇ ਵਾਲੀ ਜਿਹੜੀ ਰਾਜਨੀਤੀ ਸੀ ਉਹਨੂੰ ਅਸੀਂ ਖਤਮ ਕੀਤਾ ਔਰ ਆਮ ਬੱਚਿਆਂ ਨੂੰ ਜਿਹੜਾ ਉਹ ਮੂਰੇ ਲੈ ਕੇ ਆਏ ਕੋਈ ਤੁਹਾਡਾ ਸਵਾਲ ਹੈ ਤੁਸੀਂ ਗੈਂਗਸਟਰ ਵੀ ਉਵੇਂ ਚੱਲ ਰਹੇ ਜਿਵੇਂ ਪਹਿਲਾਂ ਮੁਕਾਬਲੇ ਹੁੰਦੇ ਸੀ ਜੇਲ੍ਹਾਂ ਚ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੇ ਫਿਰ ਸਰਕਾਰ ਕਹਿੰਦੀ ਪਹਿਲਾਂ ਸਰਕਾਰਾਂ ਚ ਇਹ ਹੁੰਦਾ ਸੀ ਹੁਣ ਤੁਸੀਂ ਖਤਮ ਕਰ ਰਹੇ ਹੋ ਨਹੀਂ ਕਰ ਰਹੇ ਇਹ ਸਰਕਾਰ ਕਹਿੰਦੀ ਨਹੀਂ ਹੁਣ ਤੁਸੀਂ ਕੀ ਕਰ ਰਹੇ ਹੋ ਜੇ ਦੋਧ ਦੇ ਗਾਰੇ ਜੇ ਤੁਸੀਂ ਅੰਕੜੇ ਦੇਖਦੇ ਹੋ ਕਿੰਨਾ ਜਿਹੜਾ ਚਿੱਟਾ ਉਹ ਫੜਿਆ ਗਿਆ ਤੇ ਕਿੰਨੇ ਸਮਗਲਰ ਜਿਹੜੇ ਆ ਉਹ ਅੰਦਰ ਦਿੱਤੇ ਨਹੀਂ इवन ਜਿਹੜੇ ਲੋਕ ਕਹਿੰਦੇ ਸੀਗੇ ਕਿ ਐਸ ਬੰਦੇ ਨੂੰ ਹੱਥ ਨਹੀਂ ਪੈਣਾ ਉਹਨੂੰ ਹੱਥ ਪਿਆ ਜਿਹੜਾ ਯੁੱਧ ਪੱਦਰ ਦੇ ਉੱਤੇ ਇਹ ਲੜਿਆ ਜਾ ਰਿਹਾ ਜਦੋਂ ਯੁੱਧ ਲੜਿਆ ਜਾਂਦਾ ਤੋ ਰਾਤੋਂ ਰਾਤ ਨਹੀਂ ਖਤਮ ਹੋ ਜਾਂਦਾ 20 ਸਾਲ ਦਾ ਪਿਆ ਹੋਇਆ ਜਿਹੜਾ ਚਿੱਟੇ ਦਾ ਗੰਧ ਹੈ ਉਹਨੂੰ ਸਾਫ਼ ਕਰਨ ਦੇ ਵਾਸਤੇ ਕੁਝ ਸਮਾਂ ਚਾਹੀਦਾ ਜਿੱਦੋਂ ਤੱਕ ਗੈਂਗਸਟਰਾਂ ਦੀ ਗੱਲ ਹੈ ਅਸੀਂ ਗੈਂਗਸਟਰਾਂ ਦੇ ਉੱਤੇ ਠੱਲ ਪਾਉਣ ਦੇ ਵਿੱਚ ਸਫਲ ਹੋਏ ਆ ਗੈਂਗਸਟਰਾਂ ਨੂੰ ਉਤਸ਼ਾਹਤ ਕੌਣ ਕਰ ਰਿਹਾ ਗੈਂਗਸਟਰ ਦੇ ਪਰਿਵਾਰਾਂ ਨੂੰ ਟਿਕਟਕ ਆਨ ਦੇ ਰਿਹਾ ਉਹ ਵੀ ਤੁਹਾਨੂੰ ਸਭ ਨੂੰ ਜਿਹੜਾ ਜੀ ਉਹ ਪਤਾ ਦੱਸਣ ਦੀ ਲੋੜ ਨਹੀਂ ਆ ਜੇ ਹੁਣੇ ਤਰਨ ਤਾਨ ਵਾਲੀ ਚੋਣ ਜਿਹੜੀ ਆ ਉਹ ਲੰਘ ਕੇ ਗਈ ਆ ਉਹ ਕਿਹਦੇ ਪਰਿਵਾਰ ਦੇ ਨਾਲ ਸੰਬੰਧਿਤ ਸੀ ਜਿਹੜਾ ਉਹ ਉਮੀਦਵਾਰ ਸਭ ਨੂੰ ਪਤਾ ਹੈ ਘੱਟੋ ਘੱਟ ਅਸੀਂ ਲਾਅ ਐਂਡ ਆਰਡਰ ਦੇ ਉੱਤੇ ਇਮਾਨਦਾਰੀ ਦੇ ਨਾਲ ਜਿਹੜਾ ਜੀ ਉਹ ਕੰਮ ਕਰ ਰਿਹਾ ਕੋਈ ਵੀ ਵਿਅਕਤੀ ਕੋਈ ਗੈਂਗਸਟਰ ਜਿਹੜਾ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲਊਗਾ ਉਦੇ ਵਾਸਤੇ ਜ਼ੀਰੋ ਟੋਲਰੈਂਸ ਨੀਤੀ ਹੈ ਉਹਨੂੰ ਉਹਦੀ ਭਾਸ਼ਾ ਦੇ ਵਿੱਚ ਅੱਗੋਂ ਜਵਾਬ ਦਿੱਤਾ ਜਾਊਗਾ ਸਰ ਸਾਹਿਬ ਬਰਿੰਡਾ ਦੀ ਥਰਮਲ ਕਲੋਨੀ ਦੀ ਜਿਹੜੀ ਜਿਹਨੂੰ ਪੰਜਾਬ ਸਰਕਾਰ ਵੱਲੋਂ ਵੇਚੀ ਜਾ ਰਹੀ ਹੈ ਵਿਰੋਧਤਾ ਹੋ ਰਹੀ ਹੈ ਤੁਹਾਡੇ ਵਿਰੋਧੀ ਵਿਰੋਧਤਾ ਕਰ ਰਹੇ ਹੈਗੇ ਕਿਵੇਂ ਦੇਖਦੇ ਹਾਂ ਦੇਖੋ ਉਹਨਾਂ ਨੂੰ ਵਿਰੋਧ ਕਰਨ ਦੇ ਵਾਸਤੇ ਕੁਝ ਹੈ ਨਹੀਂਗਾ ਤੁਹਾਨੂੰ ਜੇ ਯਾਦ ਹੋਵੇ ਇਹ ਤਾਂ ਸਾਰਾ 1 ਰੁਪਈਏ ਦੇ ਵਿੱਚ ਦੇ ਗਏ ਸੀਗੇ ਮਨਪ੍ਰੀਤ ਸਿੰਘ ਬਾਦਲ ਹੁਰੀ ਘਟੋ ਘਟਾ ਸੀ ਕਿਸੇ ਨੂੰ 1 ਰੁਪਈਏ ਦੇ ਵਿੱਚ ਤਾਂ ਨਹੀਂ ਦਿੱਤਾ ਅਸੀਂ ਕਿਸੇ ਆਪਣੇ ਦੇ ਨਾਂ ਤਾਂ ਨਹੀਂ ਜਿਹੜਾ ਉਹ ਕਰ ਦਿੱਤੀ ਟਰਮਲ ਵਾਲੀ ਜਿਹੜੀ ਜਗਾ ਹੈ ਉਹ ਸਰਕਾਰ ਦੀ ਹੈ ਉਹਨੂੰ ਕਿਵੇਂ ਯੂਟਲਾਈਜ਼ ਕਰਨਾ ਹੈ ਉਹ ਸਰਕਾਰ ਪਾਲਿਸੀ ਬਣਾ ਕੇ ਅੱਛਾ ਪੰਦਰ ਸਾਹਿਬ ਜਿਹੜਾ ਐਸਐਸਪੀ ਪਟਿਆਲਾ ਦੀ ਆਡੀਓ ਵਾਇਰਲ ਨੂੰ ਲੈ ਕੇ ਹੋਇਆ ਉਹਦੇ ਬਾਰੇ ਕੀ ਕਹਿੰਦੇ ਜਿਵੇਂ ਇਨਸਟਾ ਪਾਸ ਕਰਦੇ ਨੇ ਉਹਨਾਂ ਚੁੱਤੀ ਤੇ ਭੇਜ ਦਿੱਤਾ ਗਿਆ ਜੋ ਚੁੱਤੀ ਤੇ ਚਲੇ ਗਏ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਅੱਜ ਆਇਆ ਆਰਡਰ ਜੇ ਤੁਸੀਂ ਪੜ੍ਹਿਆ ਹੋਵੇ ਤਾਂ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਤਾਰੀਫ ਕੀਤੀ ਹੈ ਕਿ ਵੋਟਾਂ ਤੱਕ ਸਰਕਾਰ ਨੇ ਆਪ ਹੀ ਉਹਨਾਂ ਨੂੰ ਜਿਹੜਾ ਉਹ ਛੁੱਟੀ ਦਿੱਤੇ ਭੇਜ ਦਿੱਤਾ ਔਰ ਜਿਹੜੀਆਂ ਪਟੀਸ਼ਨਾਂ ਪਈਆਂ ਸੀਗੀਆਂ ਵੀਡੀਓ ਵਾਲੀਆਂ ਜਿਹੜੇ ਹੋਰ ਦਿੰਦੀਆਂ ਉਹ ਸਾਰੀਆਂ ਨੇ ਸਾਰੀਆਂ ਖਾਰਜ ਹੋਈਆਂ ਨੇ ਔਰ 22 ਤਰੀਕ ਜਿਹੜੀ ਉਹ ਅਗਲੀ ਲੱਗੀਆਂ ਉਹਨਾਂ ਨੇ ਇਹ ਜਿਹੜੀ ਆਡੀਓ ਸੁਖਬੀਰ ਸਿੰਘ ਬਾਦਲਵਰਾਂ ਨੇ AI ਦੇ ਨਾਲ ਜਨਰੇਟ ਕਰਕੇ ਪਾਈ ਸੀ ਉਹਦੀ ਫੋਰੈਂਸਿਕ ਜਾਂਚ ਦੇ ਹੁਕਮ ਜਿਹੜੇ ਦਿੱਤੇ ਆ ਔਰ ਉਹ ਕਿਉਂਕਿ ਕਾਰੀ AI ਦੇ ਨਾਲ ਰਹੇ ਨੇ ਆਪਣੇ ਜਿਹਨਾਂ ਦੇ ਦਿਮਾਗ ਨਹੀਂ ਕੰਮ ਕਰਦੇ ਉਹੋ ਹੀ ਫਿਰ ਉਹਨਾਂ ਚੀਜ਼ਾਂ ਦਾ ਸਹਾਰਾ ਲੈਂਦੇ ਨੇ ਉਹ ਕਾਂਗਰਸ ਦੇ ਉੱਤੇ ਵੀ ਜਿਹੜਾ ਉਹ ਵੜਾ ਕੇ ਪਾ ਰਹੇ ਨੇ ਸਾਡੇ ਏਜੀ ਸਾਹਿਬ ਨੇ ਪੱਕੇ ਪੇਸ਼ ਕਰਦਿਆ ਹੈ ਦੱਸਿਆ ਕਿ ਅੱਜ ਸਵੇਰੇ ਵੀ ਉਹ ਪਾ ਕੇ ਆਏ ਨੇ ਕੱਲ ਜਦੋਂ ਬਹਿਸ ਹੋ ਰਹੀ ਸੀ ਇੱਕ ਉਹਨਾਂ ਨੇ ਕਾਂਗਰਸ ਦੇ ਉੱਤੇ ਪਾਈ ਹੈ ਇਸੇ ਤਰ੍ਹਾਂ ਦੀ ਸਾਡੇ ਉੱਤੇ ਜਿਹੜੇ ਸਾਡੇ ਆਫੀਸਰ ਸਹਿਬਾਨ ਦੇ ਉੱਤੇ ਪਾਈ ਸੀ ਇਹ ਉਹੀ ਆਫੀਸਰ ਨੇ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਸੀ ਸੁਖਵੀਰ ਸਿੰਘ ਬਾਦਲ ਹੋਰਾਂ ਨੇ ਪਟਿਆਲੇ ਦੇ ਵਿੱਚ ਕਿਉਂਕਿ ਉਹ ਐਸਆਈਟੀ ਨੂੰ ਹੈਡ ਕਰ ਰਹੇ ਨੇ ਉਸ ਐਸਆਈਟੀ ਨੂੰ ਜਿਹਦੀ ਜਾਂਚ ਵਿਕਰਮ ਸਿੰਘ ਮੇਢੀਆ ਹਰ ਵਾਲੇ ਕੇਸ ਦੀ ਕਰ ਰਹੀ ਹੈ ਇਸ ਕਰਕੇ ਉਸ ਆਫੀਸਰ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ ਹੈ। ਦੇਖੋ ਕਾਂਗਰਸ ਨੇ ਤਾਂ ਜਿਹੜੇ ਪੱਤੇ ਬਿਲਕੁਲ ਹੀ ਖੋਲ ਦਿੱਤੇ ਆ ਆਪਣੇ ਕਿ ਸਾਡੇ ਤਾਂ ਸੇਲ ਲੱਗੀ ਹੋਈ ਆ ਕਿ ਕਿਹੜਾ ਆਉਂਦਾ ਉਹ ਕਹਿੰਦੇ 500 ਕਰੋੜ ਰੁਪਈਆ ਸਾਡੇ ਕੋਲ ਹੈ ਨਹੀਂ ਮੇਰੇ ਕੋਲ ਟੈਚੀ ਹੈ ਨਹੀਂ ਤਾਂ ਕਰਕੇ ਸਾਨੂੰ ਸੀਐਮ ਨਹੀਂ ਬਣਾਇਆ ਉਦੋਂ ਜਾਖੜ ਸਾਹਿਬ ਜਿਹੜੇ ਪਹਿਲਾਂ ਕਾਂਗਰਸੀ ਹੁੰਦੇ ਸੀ ਹੁਣ ਉਹ ਭਾਜਪਾ ਦੇ ਕਾਂਗਰਸੀ ਵਿੰਗ ਦੇ ਵਿੱਚ ਨੇ ਭਾਜਪਾ ਦੇ ਆਗੂ ਨੇ ਉਹ ਕਹਿੰਦੇ ਜੀ 350 ਕਰੋੜ ਰੁਪਈਆ ਤਾਂ ਮੈਂ ਵੀ ਸੁਣਿਆ ਜੀ ਉਦੋਂ ਲੱਗਿਆ ਸੀ ਪਤਾ ਉਹਨਾਂ ਨੂੰ ਹੈਗਾ ਪਤਾ ਨਵਜੋਤ ਕੌਰ ਸਿੱਧੂ ਹਰਾਂ ਨੂੰ ਵੀ ਹੈ ਪਤਾ ਨਵਜੋਤ ਸਿੰਘ ਸਿੱਧੂ ਹਰਾਂ ਨੂੰ ਵੀ ਹੈ ਕਿ 500 ਕਰੋੜ ਰੁਪਏ ਕਿਵੇਂ ਇਕੱਠਾ ਕੀਤਾ ਜਾਂਦਾ ਸੀ ਕਿਹਨੂੰ ਦਿੱਤਾ ਜਾਂਦਾ ਸੀ ਪਤਾ ਜਾਖੜ ਸਾਹਿਬ ਨੂੰ ਵੀ ਹੈ ਕਿਉਂਕਿ ਜਦੋਂ 350 ਕਰੋੜ ਦੀ ਉਹ ਗੱਲ ਕਰ ਰਹੇ ਆ ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਸੀਗੇ ਉਸ ਵੇਲੇ ਜਾਖੜ ਸਾਹਿਬ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੀ ਉਹਨਾਂ ਨੂੰ ਪਤਾ ਕਿ ਉਹ 350 ਕਰੋੜ ਰੁਪਏ ਕਿਹਨੂੰ ਦਿੱਤਾ ਗਿਆ ਮੈਂ ਸਮਝਦਾ ਕਿ ਜਾਖੜ ਸਾਹਿਬ ਦੀ ਘੱਟੋ-ਘੱਟ ਇਹ ਜ਼ਿੰਮੇਵਾਰੀ ਜਿਹੜੀ ਜ਼ਰੂਰ ਬਣਦੀ ਆ ਜਿਹੜੇ ਅਸ਼wini ਸ਼ਰਮਾ ਜੀ ਨੇ ਭਾਜਪਾ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਦੋ ਬੰਦੇ ਤੁਹਾਡੀ ਪਾਰਟੀ 'ਚ ਨੇ ਇਸ ਵੇਲੇ ਜਾਕਰਤ ਸਾਹਿਬ ਵੀ ਤੇ ਕੈਪਟਨ ਅਮਰਿੰਦਰ ਸਿੰਘ ਊਰੀ ਵੀ ਦੋਨਾਂ ਨੂੰ ਬਿਠਾ ਕੇ ਪੁੱਛ ਕੇ ਲੋਕਾਂ ਨੂੰ ਦੱਸ ਦੇਣ ਨਾ 350 ਕਰੋੜ ਰੁਪਇਆ ਤੇ 500 ਕਰੋੜ ਰੁਪਇਆ ਕਿੱਥੋਂ ਇਕੱਠਾ ਹੁੰਦਾ ਸੀ ਕਿਹੜੀ ਇੰਡਸਟਰੀ ਤੋਂ ਲਿਆ ਜਾਂਦਾ ਸੀ ਕਿਹੜੇ ਪ੍ਰਾਈਵੇਟ ਹਸਪੀਟਲ ਤੋਂ 2025 ਦਾ ਵਿਰੋਧ ਪੰਜਾਬ ਸਰਕਾਰ ਵੱਲੋਂ ਕੀਤਾ ਨਹੀਂ ਜਾ ਰਿਹਾ ਇਹ ਬਿਜਲੀ ਬੋਰਡ ਦੇ ਮੁਲਾਜ਼ਮ ਕਹਿ ਰਿਹਾ ਕਿਸਾਨ ਜਟੇਬੰਦੀਆਂ ਕਹਿ ਲਓ ਨਹੀਂ ਇਹ ਉਹਨਾਂ ਦੇ ਕਹਿਣ ਛੱਡੋ ਅਸੀਂ ਉਹਦਾ ਵਿਰੋਧ ਜਿਹੜਾ ਜੀ ਉਹ ਕਰ ਰਹੇ ਆ ਇਹ ਰਾਜਾਂ ਦੇ ਅਧਿਕਾਰਾਂ ਦੇ ਉੱਤੇ ਹੌਲੀ-ਹੌਲੀ ਕਰਕੇ ਜਿਹੜਾ ਜੀ ਉਹ ਇੱਕ ਕਿਸਮ ਦੇ ਨਾਲ ਉਹਨਾਂ ਦੇ ਅਧਿਕਾਰ ਖੋਏ ਜਾ ਰਿਹਾ ਜੇ ਪੀਯੂ ਵਾਲਾ ਮਾਮਲਾ ਆਇਆ ਸਰਕਾਰ ਨੇ ਉਹਦੇ ਉੱਤੇ ਡਟ ਕੇ ਸਟੈਂਡ ਲਿਆ ਜੇ ਐਸਵਾਈਐਲ ਵਾਲਾ ਮਾਮਲਾ ਆਇਆ ਉਹਦੇ ਉੱਤੇ ਸਟੈਂਡ ਲਿਆ ਜੇ ਚੰਡੀਗੜ੍ਹ ਵਾਲਾ ਮਾਮਲਾ ਆਇਆ ਉਹਦੇ ਉੱਤੇ ਡਟ ਕੇ ਜਿਹੜਾ ਉਹ ਸਟੈਂਡ ਲਿਆ ਤਾਂ ਹੀ ਕਰਕੇ ਕੇਂਦਰ ਦੀ ਸਰਕਾਰ ਨੂੰ ਬਾਰ ਬਾਰ ਯੂ ਟਰਨ ਜਿਹੜਾ ਉਹ ਮਾਰਨਾ ਪਿਆ ਤੁਹਾਡੇ ਨੇੜੇ ਲੱਗਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਉੱਥੋਂ ਦੇ ਜਿਹੜੇ ਭਾਜਪਾ ਦੇ ਆਗੂ ਨੇ ਉਹ ਤਾਂ ਗੰਗ ਕਨਾਲ ਵਾਲਾ ਵੀ ਜਿਹੜਾ ਜੀ ਉਹ ਫੰਕਸ਼ਨ ਰੱਖ ਕੇ ਬੈਠੇ ਸੀਗੇ ਸੈਲੀਬ੍ਰੇਸ਼ਨ ਕਰਨ ਦੇ ਵਾਸਤੇ ਉਹ ਉਹ ਤੋਂ ਉਹਦੇ ਤੋਂ ਯੂ ਟਰਨ ਉਹਨਾਂ ਨੇ ਕਿਉਂ ਮਾਰਿਆ ਕਿਉਂ ਵਾਪਸ ਗਏ ਨੇ ਕਿਉਂਕਿ ਸਰਕਾਰ ਨੇ ਆਪਣਾ ਵਿਰੋਧ ਦਰਜ ਕਰਾਇਆ ਤੁਸੀਂ ਦੇਖੋ ਜੇ ਐਸ ਵਾਈ ਐਲ ਦੀ ਗੱਲ ਚੱਲੀ ਸੈਂਟਰ ਦੀ ਸਰਕਾਰ ਕਹਿੰਦੀ ਨਹੀਂ ਜੀ ਅਸੀਂ ਇਹਦੇ ਵਿੱਚ ਦਖਲ ਨਹੀਂ ਦੇਵਾਂਗੇ ਕਿਉਂ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਉਹਦਾ ਤਰੀਕਾ ਜਿਹੜਾ ਸੀ ਉਹਨਾਂ ਨੂੰ ਦੱਸਿਆ ਵੀ ਇਹ ਤੁਹਾਡਾ YSL ਇਹ YSL ਹੈ ਇਹ YSL ਹੈ ਇਹਨੂੰ ਯਮਨਾ ਸਤਰੋਜ ਲਿੰਕ ਜਿਹੜਾ ਦੀਓ ਕਰੋ ਯਮਨਾ ਵਾਲਾ ਵਾਲੇ ਸਾਨੂੰ ਜਿਹੜਾ ਉਹ ਦਿਓ ਜਿਹੜਾ PU ਵਾਲਾ ਮਾਮਲਾ ਹੈ PU ਜਿਹੜੀ ਆ ਉਹ ਪੰਜਾਬ ਦੀ ਜਾਇਦਾਦ ਨਹੀਂ ਬਲਕਿ ਪੰਜਾਬ ਦਾ ਕਲਚਰ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਸ ਕਰਕੇ ਉਹਦੇ ਉੱਤੇ ਸਿਰਫ ਔਰ ਸਿਰਫ ਜੇ ਕਿਸੇ ਦਾ ਹੱਕ ਹੈ ਤਾਂ ਉਹ ਪੰਜਾਬ ਦਾ ਪਿੰਡਾਂ ਦੇ ਬੱਦਿਆਂ ਨੇ ਪਰ ਉਹ ਹੱਕ ਸਾਡੀਆਂ ਨੇ ਮਾਮਲੇ ਉੱਤੇ ਵੀ ਨਵਜੋਤ ਸਿੰਘ ਨੂੰ ਸਵਾਲ ਚੱਕਿਆ ਕਿ ਉਹ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਕਿ ਰਾਜਾ ਬੜਿੰਗ ਦੇ ਨਾਲ ਕੋਈ ਸੈਟਿੰਗ ਹੋ ਗਈ ਹੈ ਸਾਡੀ ਪਾਰਟੀ ਜਿਹੜੀ ਆ ਉਹ ਇਸ ਬਿੱਲ ਦਾ ਵਿਰੋਧ ਕਰ ਰਹੀ ਆ ਰਾਜਾਂ ਦੇ ਅਧਿਕਾਰਾਂ ਨੂੰ ਜਿੱਥੇ-ਜਿੱਥੇ ਖੋਇਆ ਜਾਊਗਾ ਅਸੀਂ ਉਸ ਚੀਜ਼ ਦਾ ਵਿਰੋਧ ਜਿਹੜਾ ਜੀ ਉਹ ਕਰਾਂਗੇ ਜਿਹੜੀ ਤੁਸੀਂ ਬੋਡੀ ਵਾਲੀ ਜਿਹੜੀ ਗੱਲ ਕਰ ਰਹੇ ਹੋ ਉਹ ਅੰਡਰ ਇਨਵੈਸਟੀਗੇਸ਼ਨ ਹੈ ਅੱਛਾ ਹੈਲੀਕਾਪਟਰ ਵਾਲਾ ਜਿਹੜਾ ਚੱਕਰ ਹੈ ਜੀ ਮੁੱਖ ਕਿ ਹੇਲੀਕਾਪਟਰ ਨੇ ਯੂਨਿਟਸ ਆਈ ਜਾਂਦੇ ਬਾਰੇ ਕੋਈ ਸਰਕਾਰ ਦਾ ਬਿਆਨ ਨਹੀਂ ਹੈ ਧੰਨਵਾਦ ਜੀ ਤੁਸੀਂ ਇਹ ਪੁੱਛ ਲਿਆ ਮੈਨੂੰ ਮੈਂ ਇਹ ਸਪਸ਼ਟ ਕਰਨਾ ਸੀ ਮੈਨੂੰ ਇਹ ਪਤਾ ਸੀ ਵੀ ਦਾਨੇ ਵਾਲਿਆਂ ਸਾਹਮਣੇ ਬੈਠੇ ਨੂੰ ਪੁੱਛਣਗੇ ਤੋਂ ਇਹ ਅਜਿਕੇ ਇਹ ਫੇਕ ਖਬਰਾਂ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ ਸਿਰਫ ਵਿਊਜ਼ ਲੈਣ ਦੇ ਵਾਸਤੇ ਮੈਂ ਹੈਰਾਨ ਹ ਕਿ ਅੱਗੇ ਉਹਨੂੰ ਜਿਹੜੇ ਸ਼ੇਅਰ ਕਰਨ ਵਾਲੇ ਉਹ ਉਹਦੀ ਵੈਰੀਫਿਕੇਸ਼ਨ ਕਿਥੋਂ ਕਰ ਹੀ ਨਹੀਂ ਰਹੇ ਹੈਲੀਕਾਪਟਰ ਇੱਕ ਦਿਨ ਯੂਜ਼ ਹੋਇਆ ਯੂਜ਼ ਕਿਨੇ ਕੀਤਾ ਸਾਡੇ ਪੰਜਾਬ ਦੇ ਮਾਨਯੋਗ ਰਾਜਪਾਲ ਜੀ ਨੇ ਔਰ ਜਦੋਂ ਕਿਸੇ ਵੀ ਸੂਬੇ ਦਾ ਕੋਈ ਰਾਜਪਾਲ ਉਹਨੇ ਹੈਲੀਕਾਪਟਰ ਸੂਬੇ ਦਾ ਯੂਜ਼ ਕਰਨਾ ਹੋਵੇ ਤਾਂ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਜਿਹੜਾ ਉਹ ਕਰ ਸਕਦਾ ਹੈ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਰਾਜਪਾਲ ਜੀ ਇੱਕ ਦਿਨ ਦੇ ਵਾਸਤੇ ਅੰਮ੍ਰਿਤਸਰ ਉਹ ਹੈਲੀਕਾਪਟਰ ਜਿਹੜਾ ਉਹ ਲੈ ਕੇ ਗਏ ਸੀ ਕੁਝ ਲੋਕ ਜਿਹੜੇ ਉਡਾ ਰਹੇ ਨੇ ਉਹ ਸ਼ਾਇਦ ਇਹ ਚਾਹੁੰਦੇ ਸੀਗੇ ਕਿ ਹੈਲੀਕਾਪਟਰ ਦੀਆਂ ਚਾਬੀਆਂ ਜਪਾਨ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਫੜਾ ਜਾਂਦੇ ਫਿਰ ਉਹ ਡਿਸਾਈਡ ਕਰਦੇ ਕੌਣ ਲਿਜਾਊਗਾ ਕੌਣ ਨਹੀਂ ਹੈਲੀਕਾਪਟਰ ਕਿੱਥੇ ਮਿਸਯੂਜ਼ ਹੁੰਦਾ ਸੀਗਾ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ ਦਿੱਲੀ ਤੋਂ ਚੱਲ ਕੇ ਬੱਚਿਆਂ ਨੂੰ ਲੈ ਕੇ ਹੈਲੀਕਾਪਟਰ ਬਟਿੰਡੇ ਦੀਆਂ ਝੀਲਾਂ ਤੇ ਆਉਂਦਾ ਸੀਗਾ ਕਿਸ਼ਤੀਆਂ ਦੇ ਵਿੱਚ ਝੂਟੇ ਦਵਾ ਕੇ ਕੰਡੇ ਤੇ ਬਹਿ ਕੇ ਪੀਜ਼ਾ ਖਾ ਕੇ ਵਾਪਸ ਦਿੱਲੀ ਚਲੇ ਜਾਂਦਾ ਸੀ ਹੈਲੀਕਾਪਟਰ ਦਾ ਮਿਸਯੂਜ਼ ਕਿੱਥੇ ਹੋਇਆ ਸੀਗਾ ਜਦੋਂ ਚੰਡੀਗੜ੍ਹ ਤੋਂ ਕਤੂਰੇ ਜਿਹੜੇ ਨੇ ਕੁੱਤੇ ਉਹਨਾਂ ਨੂੰ ਸ਼ਿਮਲੇ ਲਿਜਾਣ ਦੇ ਵਾਸਤੇ ਪਾਕਿਸਤਾਨ ਦੀ ਜਿਹੜੀ ਮਹਿਲਾ ਦੋਸਤ ਸੀ ਉਹਦੇ ਕੁੱਤਿਆਂ ਨੂੰ ਜਿਹੜਾ ਜੀ ਉਹ ਯੂਜ਼ ਕੀਤਾ ਜਾਂਦਾ ਸੀ ਕੋਈ ਇਹ ਸਾਬਿਤ ਕਰ ਦੇ ਇੱਕ ਦਿਨ ਵੀ ਕਦੀ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਦੀ ਵਰਤੋਂ ਨਿੱਜ ਦੇ ਵਾਸਤੇ ਕੀਤੀ ਹੋਵੇ ਬਿਨਾਂ ਕੰਮ ਤੋਂ ਅਸੀਂ ਜਵਾਬ ਦੇ ਮਨੂੰ ਸਭ ਨੂੰ ਸਾਰਾ ਜਿਹੜੀ ਕੁੱਝ ਸਭ ਆਪਣੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਗੋਡਿਆਂ ਦਾ ਘਟਾਲਾ ਚੱਲ ਰਿਹਾ ਹੈ ਸਰਕਾਰ ਨੂੰ ਜਿਹੜਾ ਇਹ ਗੋਡਾ ਓਵਰ 40000 ਦਾ ਵੇਚ ਰਿਹਾ 15000 ਦਾ ਲੈ ਕੇ ਫਿਰ ਮੋਨੋਬਲੋਕ ਗੋਡੇ ਪਾਈ ਜਾ ਰਹੇ ਨੇ ਜਦ ਕਿ ਜੋ ਟੈਂਡਰ ਦੀ ਕਾਪੀ ਹੈ ਉਹਦੇ ਵਿੱਚ ਹਾਈ ਫਲੈਕਸੀਬਲ ਗੋਡੇ ਦੀ ਡਿਮਾਂਡ ਕੀਤੀ ਗਈ ਹੈ ਇਸ ਵਾਰ ਇਹ ਗੋਡਾ ਕੀ ਕਹਿੰਨੇ ਕਿ ਘਟਾਲਾ ਕੌਣ ਹੈ ਕੌਣ ਕਰਨ ਵਾਲੇ ਲੋਕ ਨੇ ਦੇਖੋ ਜੇ ਤੁਸੀਂ ਉਹਨੂੰ ਘਟਾਲਾ ਕਹਿ ਰਹੇ ਹੋ ਤਾਂ ਮੈਂ ਡਾਕਟਰ ਬਰਬੀਰ ਸਿੰਘ ਦੀ ਜਿਹੜੇ ਸਾਡੇ ਪੰਜਾਬ ਦੇ ਸਿਹਤ ਮੰਤਰੀ ਨੇ ਖੁਦ ਡਾਕਟਰ ਨੇ ਮੈਂ ਉਹਨਾਂ ਤੱਕ ਤੁਹਾਡੀ ਜਿਹੜੀ ਇਹ ਗੱਲ ਜ਼ਰੂਰ ਪਹੁੰਚਾਉਂਗਾ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਮੇਰਾ ਤੁਹਾਡੇ ਨਾਲ ਵਾਦਾ ਹੈ। ਸਰ ਗੈਂਗਸਟਰ ਬਾਦ ਬੋਲੇ ਫਹਿਾਨੇ ਨਾ ਕਰਦੇ ਨੰਬਰੇ ਮਹੀਨੇ ਦੀ ਪੈਨਸ਼ਨ ਹੈ ਵਿਧਵਾ ਪੈਨਸ਼ਨ ਜਾਂ ਦੂਜੀ ਕੋ ਵੀ ਹੈ ਉਹ ਪਾਈ ਨਹੀਂ ਗਈ। ਨਹੀਂ ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਮੈਂ ਅੱਜ ਹੀ ਜਾ ਕੇ ਜਿਹੜਾ ਦੀ ਉਹ ਗੱਲ ਕਰਦਾ ਮੇਰੇ ਧਿਆਨ ਦੇ ਵਿੱਚ ਇਹ ਨਹੀਂਗਾ ਹੈਗਾ। ਕੋਈ ਗੱਲ ਨਹੀਂ ਤੁਸੀਂ ਪਾਉਗੇ ਜਿੱਥੇ ਕੋਈ ਪੈਸੇ ਨਹੀਂ ਕਮੀ ਹੈ। ਸੋਹਰ ਗੈਂਗਸਟਰ ਬਾਦ ਨਾਲ ਜੁੜਿਆ ਹੋਇਆ ਜਿਹੜਾ ਤੁਸੀਂ ਗੈਂਗਸਟਰ ਬਾਦ ਨੂੰ ਥੱਲ ਪਾਉਣ ਦੀ ਗੱਲ ਕੀਤੀ ਹੈ। ਉਸੇ ਮੌਕੇ ਉਤੇ ਹਿਊਮਨ ਰਾਈਟ ਕਮਿਸ਼ਨ ਨੇ ਡੀਜੀਪੀ ਦੇ ਥਰੂ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਜਿਹੜੇ ਇਨਕਾਊਂਟਰ ਹੋ ਰਹੇ ਨੇ ਉਹ ਫੇਕ ਇਨਕਾਊਂਟਰ ਕੀਤੇ ਜਾ ਰਹੇ ਨੇ ਉਸ ਸਬੰਧ ਦੇ ਵਿੱਚ ਇੱਕ ਚਿੱਠੀ ਜਾਰੀ ਹੋਈ ਸੀ ਦੇਖੋ ਕਿਸੇ ਵੀ ਇਨਕਾਊਂਟਰ ਨੂੰ ਫੇਕ ਕਹਿ ਦੇਣਾ ਬਿਨਾਂ ਇਨਵੈਸਟੀਗੇਸ਼ਨ ਤੋਂ ਉਹ ਤਾਂ ਆਪਣੇ ਆਪ ਦੇ ਵਿੱਚ ਹੀ ਜੜਾ ਨਹੀਂ ਹਿਊਮਨ ਰਾਈਟ ਕਮਿਸ਼ਨ ਕਰ ਰਿਹਾ ਹੈ ਨਹੀਂ ਉਹ ਦੇਖੋ ਮੇਰੀ ਗੱਲ ਸੁਣੋ ਮੈਂ ਪਹਿਲਾਂ ਵੀ ਜਿਹੜੀ ਗੱਲ ਕਹੀ ਹੈ ਕਿ ਉਹ ਪੁਲਿਸ ਦਾ ਇਹ ਕੰਮ ਹੈ ਕਿ ਉਹਨਾਂ ਨੂੰ ਇਹ ਕਿਹਾ ਗਿਆ ਕਿ ਗੈਂਗਸਟਰ ਜਿਹੜੇ ਨੇ ਉਹ ਕਿਸੇ ਜਗ੍ਹਾ ਵੀ ਪੰਜਾਬ ਦੇ ਕਿਸੇ ਜਗ੍ਹਾ ਕਿਸੇ ਨੂੰ ਕੋ ਧਮਕੀ ਦਿੰਦੇ ਨੇ ਕਿਸੇ ਤੋਂ ਐਕਸਟਰੋਸ਼ਨ ਮਨੀ ਦੀ ਮੰਗ ਕਰਦੇ ਨੇ ਜਾਂ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਨੇ ਪੁਲਿਸ ਦੇ ਵੱਲੋਂ ਸਰਕਾਰ ਦੇ ਵੱਲੋਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਉ ਪਰ ਨੂੰ ਜੀ ਇੱਕ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਬਾਹਰ ਹੋ ਰਹੀ ਹੈ ਮਤਲਬ ਕਿ ਕਾਗਜ਼ ਹੋ ਗਏ ਪਾੜਦੇ ਉਹ ਤਾਂ ਇਹ ਨਹੀਂ ਹੈਗੀ ਕਿ ਫੇਕ ਦੇਖੋ ਉਹ ਸਭ ਨੂੰ ਪਤਾ ਜੀ ਕਿ ਉਹ ਮਦਨ ਲਾਲ ਐ ਇੱਕ ਜਲਾਲਪੁਰ ਤੋਂ ਪਟਿਆਲੇ ਤੋਂ ਉਹ ਇਹੀ ਕੰਮ ਕਰਦੇ ਰਹੇ ਉਹਦੇ ਮਾਸਟਰ ਸੀ ਪਹਿਲਾਂ ਤਾਂ ਇਹ ਇਹਨਾਂ ਇਹੋ ਜਿਹੀਆਂ ਤਕਨੀਕ ਜਿਹੜੀਆਂ ਸੀ ਉਹਨੂੰ ਵਰਤ ਕੇ ਉਹ ਜਿੱਤਦੇ ਰਹੇ ਹੁਣ ਇਹ ਆ ਕਿ ਵੀਡੀਓ ਦਾ ਕਲਚਰ ਆ ਗਿਆ ਜੀ ਉਹਨਾਂ ਨੇ ਬੰਦੇ ਨੂੰ ਆਪ ਹੀ ਜਿਹੜਾ ਭਜਾ ਕੇ ਆਪ ਹੀ ਕਰਕੇ ਕਿਉਂਕਿ ਅਦਾਲਤ ਦੇ ਵਿੱਚ ਜਾਣਾ ਸੀ ਉਹਦੇ ਵਾਸਤੇ ਉਹ ਕੇਸ ਤਿਆਰ ਕੀਤਾ ਗਿਆ ਸੀ ਅਦਾਲਤ ਦਾ ਕੀ ਫੈਸਲਾ ਆਇਆ ਉਹ ਮੈਂ ਤੁਹਾਨੂੰ ਦੱਸਦਾ ਜੀ ਕਿ ਜੰਨੀਆਂ ਜਿਹੜੀਆਂ ਪਟੀਸ਼ਨਾਂ ਸੀ ਉਹ ਪੰਜਾਬ ਹਰਿਆਣਾ ਹਾਈ ਕੋਰਟ ਨੇ ਮਾਨੀਓ ਪੰਜਾਬ ਹਰਿਆਣਾ ਹਾਈ ਕੋਰਟ ਨੇ ਖਾਰਜ ਕਰ ਸਰ ਜੀ ਸਿੰਘ ਬਾਦਲ ਨੇ ਕਿਹਾ ਵੀ ਜੇ AI ਨਾਲ ਉਹ ਆਡੀਓ ਹੈਗੀ ਆ ਤਾਂ ਪਰਚਾ ਕਿਉਂ ਨਹੀਂ ਦਰਜ ਕਰਦੇ ਪਰਚਾ ਦਰਜ ਹੋ ਗਿਆ ਜੀ ਪਰਚਾ ਦਰਜ ਹੋ ਗਿਆ ਜੀ ਉਹਦੇ ਉੱਤੇ ਪਰਚਾ ਦਰਜ ਹੋ ਗਿਆ ਜਿਹੜੇ ਸੰਮਣ ਹੋਏ ਆ ਉਹ ਪਰਚਾ ਦਰਜ ਹੋਣ ਤੋਂ ਬਾਅਦ ਹੀ ਹੋਇਆ ਜੀ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ ਔਰ ਉਹਦੀ ਤਹਿ ਤੱਕ ਜਿਹੜਾ ਜੀ ਹਦਾਇਤ ਹੈ ਕੋਈ ਵੀ ਵਿਅਕਤੀ ਜਿਹੜਾ ਏਆਈ ਦੇ ਨਾਲ ਇਦਾਂ ਕਿਸੇ ਦੀ ਬੇਇੱਜ਼ਤੀ ਕਰਨ ਦੀ ਹਾਂ ਇਹਨਾਂ ਜ਼ਰੂਰ ਹੈ ਇਸ ਮਾਮਲੇ ਦੇ ਉੱਤੇ ਕਾਂਗਰਸ ਚੋਪਾ ਆ ਜੇ ਜਿਹੜੀ ਏਆਈ ਦੇ ਨਾਲ ਵੀਡੀਓ ਉਹਨਾਂ ਦੀ ਬਣਾ ਕੇ ਅਕਾਲੀ ਦਲ ਨੇ ਆਪਣੇ ਪੇਜ ਦੇ ਉੱਤੇ ਪਾਈ ਆ ਕਾਂਗਰਸ ਚੋਪਾ ਜੀ ਸ਼ਾਇਦ ਕਾਂਗਰਸ ਨੇ ਐਕਸੈਪਟ ਕਰ ਲਿਆ ਅਸੀਂ ਨੇ ਐਕਸੈਪਟ ਕਰਦੇ ਕਿ ਉਹ ਜਿਹੜੀ ਸਰਦਾਰ ਸਾਹਿਬ ਹਰ ਟਿਕਟਾਂ ਵੀ ਜਿਹੜਾ ਮੁਆਵਜ਼ੇ ਦੀ ਕੀ ਪੋਜੀਸ਼ਨ ਕਈ ਤਵ ਦਿੱਤੇ ਵਾਟਰ ਲੌਕਿੰਗ ਨਾਲ ਵੀ ਪ੍ਰੋਬਲਮ ਆਈ ਹੈ ਉਹਨਾਂ ਦੇ ਹੱਥ ਤੱਕ ਉਹਨਾਂ ਨੂੰ ਕੁਝ ਨਹੀਂ ਮਿਲਿਆ ਹੋਰ ਉਹਦੇ ਬਾਰੇ ਕੀ ਹੈ ਦੇਖੋ ਹਰ ਦੇ ਇਲਾਵਾ ਜਿਹੜਾ ਦੂਜਾ ਵਾਟਰ ਲੌਕਿੰਗ ਆ ਮੀਂਹ ਵਾਲੇ ਜਿਹੜੇ ਸਾਡੇ ਸਭ ਤੋਂ ਜਿਹੜੀ ਪਹਿਲਾ ਪ੍ਰਾਇੋਰਟੀ ਸੀ ਉਹ ਕਿਸਾਨਾਂ ਦੀ ਜਿਹੜੀ ਫਸਲ ਖਰਾਬ ਹੋਈ ਸੀ ਉਹ ਸੀ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਉਹ ਦਿੱਤਾ ਜਾ ਚੁੱਕਾ ਹੈ ਇਹਦੇ باوجود ਕਿ ਕੇਂਦਰ ਦੀ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਧੋਖਾ ਕੀਤਾ ਪੰਜਾਬ ਦੇ ਨਾਲ ਵਾਰ-ਵਾਰ ਜਿਹੜਾ ਉਹ ਧੋਖਾ ਕੀਤਾ ਜਿਹੜੇ ਘਰਾਂ ਦੀ ਗੱਲ ਹੈ ਉਹ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਉਹ ਫੰਡਸ ਜਾਰੀ ਕੀਤੇ ਸੀਗੇ ਜੇ ਕੋਈ ਰਹਿੰਦੇ ਨੇ ਤੋਂ ਆਉਂਦੇ ਦਿਨਾਂ ਦੇ ਦੌਰਾਨ ਜਿਹੜੇ ਉਹ ਜਾਰੀ ਹੋ ਜਾਣਗੇ ਜਿਹੜੀ ਰੇਤਾ ਚਕਾਉਣ ਵਾਲੀ ਗੱਲ ਸੀਗੀ ਜਿਹਦਾ ਖੇਤ ਉਹਦੀ ਰੇਤ ਵਾਲੀ ਉਹ ਜਿਸ ਕਿਸਮ ਦੇ ਨਾਲ ਲੋਕਾਂ ਨੇ ਮਿਹਨਤ ਕੀਤੀ ਆ ਲੋਕਾਂ ਨੇ ਮਦਦ ਜਿਹੜੀ ਆ ਜੀ ਉਹ ਕੀਤੀ ਆ ਉਹ ਕਾਫੀ ਹੱਦ ਤੱਕ ਉਸ ਜ਼ਮੀਨ ਜਿਹੜੀ ਆ ਉਹਦੇ ਤੇ ਫਸਲ ਬੀਜਣ ਜੋਗੇ ਸੀ ਹੋਗੇ